ਅੱਜ ਅਸੀਂ ਬਾਈ ਜੀ ਤੁਹਾਡੇ ਲਈ ਜੋ ਟਰੈਕਟਰ ਲੈ ਕੇ ਆਏ ਹਾਂ, ਉਸ ਕੁਆਲਿਟੀ 'ਚ ਤੇ ਉਸ ਤੋਂ ਸਸਤਾ 735 ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ। ਟਰੈਕਟਰ ਬਾਰੇ ਸਾਰੀ ਜਾਣਕਾਰੀ, ਇਸ ਦੇ ਰੇਟ ਬਾਰੇ, ਇਸ ਦੇ ਮਾਡਲ ਬਾਰੇ ਤੁਹਾਨੂੰ ਦਵਾਂਗੇ। ਪਰ ਪਹਿਲਾਂ ਬੇਨਤੀ ਹੈ ਬਾਈ ਜੀ, ਤੁਸੀਂ ਚੈਨਲ ਤੇ ਨਵੇਂ ਹੋ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ, ਤੇ ਨਾਲ ਹੀ ਬੇਨਤੀ ਹੈ ਬਾਈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਜੇ ਕਿਸੇ ਮੇਰੇ ਵੀਰ ਭਾਈ ਨੂੰ 735 ਦੀ ਜ਼ਰੂਰਤ ਹੋਵੇ ਤਾਂ ਉਹ ਇਸ ਵੀਡੀਓ ਨੂੰ ਦੇਖ ਕੇ 735 ਖਰੀਦ ਲਏ। ਤੇ ਹੁਣ ਬਾਈ ਜੀ ਆਪਾਂ ਗੱਲ ਕਰਦੇ ਹਾਂ ਇਸ ਟਰੈਕਟਰ ਦੀ, ਸਵਰਾਜ 735 FE। ਇਹ ਟਰੈਕਟਰ ਬਾਈ ਜੀ ਮਾਡਲ 1998 ਆ, ਪੰਜਾਬ ਨੰਬਰ ਆ। ਬਾਕੀ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਬਾਈ ਜੀ, ਬਾਈ ਨੇ ਪੂਰੀ ਸਾਂਭ ਸੰਭਾਲ ਦੇ ਨਾਲ ਟਰੈਕਟਰ ਤੋਂ ਕੰਮ ਲੈਤਾ ਹੋਇਆ ਹੈਗਾ। ਟਰੈਕਟਰ ਗੇਅਰ ਇੰਜਨ ਦਾ ਪੂਰਾ ਵਧੀਆ, ਜ਼ੋਰ ਜ਼ੂਰ ਦਾ ਪੂਰਾ ਤਕੜਾ ਬਾਈ ਜੀ। ਬਾਕੀ ਇਹ ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਖੜ੍ਹਾ ਗਾ ਟਰੈਕਟਰ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਪੂਰੀ ਓਕੇ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਚੱਲਦਾ ਗਾ ਬਾਈ ਜੀ। ਤੇ ਬਾਈ ਜੀ, ਜੇ ਇਸ ਗੱਲ ਕਰੀਏ ਆਪਾਂ ਹੁਣ ਇਸ ਟਰੈਕਟਰ ਦੇ ਮੁੱਲ ਬਾਰੇ, ਤਾਂ ਬਾਈ ਜੀ ਨੇ ਇਸ ਟਰੈਕਟਰ ਦਾ ਮੁੱਲ 1,35,000 ਰੱਖਿਆ ਗਾ। ਰੇਟ ਕੋਈ ਫਿਕਸ ਨਹੀਂ ਹੈਗਾ ਬਾਈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਬਾਈ ਜੀ, ਇਹ ਟਰੈਕਟਰ ਲੁਧਿਆਣਾ ਦੇ ਸਮਰਾਲਾ ਏਰੀਏ ਦੇ ਵਿੱਚ ਖੜ੍ਹਾ ਗਾ ਸੇਲ ਦੇ ਵਾਸਤੇ।